ਉਹ ਬੱਲੇ, ਉਹ ਕੀ ਹਾਲ ਈ?
ਵਧੀਆ ਭਾ, ਤੂੰ ਸੁਣਾ।
ਇਹਦਾ ਕੰਮ ਛੱਡ, ਪਹਿਲਾਂ ਮੇਰੀ ਗੱਲ ਸੁਣ।
ਹਾਂ ਭਾ, ਦੱਸ।
ਉਹ ਕਿੰਗੜਾ ਆ, ਤੈਨੂੰ ਠੰਡ ਲੱਗ ਜਾਣੀ ਓ।
ਕਿੰਗਲ ਕਿਹਨੂੰ ਕਹਿੰਦੇ ਆ? ਤੈਨੂੰ ਬੋਲਣ ਦੀ ਜਾਚ ਨਹੀਂ? ਕੰਮ ਦੱਸ, ਕੀ ਕੰਮ ਆਇਆ ਵਾ?
ਯਾਰ ਤੂੰ ਹੀ ਮੇਰੇ ਸਾਹਮਣੇ ਖਲੋਤਾ ਤੇ ਤੈਨੂੰ ਹੀ ਕਿੰਗੜ ਕਹਿਣਾ ਮੈਂ।
ਯਾਰ ਭਰਾ, ਚੱਜ ਨਾ ਕਹਿ ਲਾ, ਬੰਦੇ ਦਾ ਕੋਈ ਮਾਨ ਤਾਨ ਕਰੀਦਾ ਹੁੰਦਾ ਵਾ।
ਮਾਨ ਤਾਂ ਉਹਨੂੰ ਕੀ, ਹੁਣ ਮੈਂ ਤੈਨੂੰ ਦੇਸੀ ਘਿਓ ਲਿਆਦਾ?
ਹਾਂ।
ਘਿਓ ਖਾਇਆ ਕਰ ਦੇਸੀ, ਡੋਲਿਆਂ 'ਚ ਜਾਨ ਜੂਨ ਆਵੇ ਤੇਰੇ।
ਉਹ ਸਾਡੇ ਚ ਅੱਗੇ ਬੜੀ ਜਾਨ ਆ।
ਹੈਂ? ਅੱਛਾ ਤੇ ਮੇਰੀ ਗੱਲ ਸੁਣ, ਆ ਰੋੜੀ ਕਿੱਦਾਂ ਲੱਗੀ ਆ ਤੇ ਆ ਤੂੰ ਆ ਰੋੜੇ ਜਿਹੜੇ ਇਹ ਕਿੱਦਾਂ ਲਾਏ ਆ ਤੇ ਉਹ ਇੱਟ ਕਿੱਦਾਂ ਲਾਈ?
ਯਾਰ ਤੈਨੂੰ ਨੀ ਦਿਖਦਾ? ਆਹ ਤੇ ਇਸ ਤਰ੍ਹਾਂ ਖਿਲੜੀ ਪਈ ਆ, ਇਹਨੂੰ ਆਪਾਂ ਮਾੜਾ ਮੋਟਾ ਤੈਅ ਕੀਤਾ ਵਾ ਤੇ ਇੱਟ ਆਪਾਂ ਪੂਰੀ ਚੰਗੀ ਤਰ੍ਹਾਂ ਤੈਅ ਕਰਕੇ ਲਾਈ ਆ।
ਉਹ ਭਰਾਵਾ, ਮੈਂ ਰੇਟ ਪੁੱਛਿਆ ਤੈਨੂੰ। ਦੀ ਚਾਹ ਪੀਤੀ ਆ ਸਵੇਰ ਦੀ?
ਪੀਤੀ ਆ, ਪੀਤੀ, ਆਪਾਂ ਵੀ ਪੀਤੀ ਆ ਤੇ ਤੈਨੂੰ ਵੀ ਪਿਉਨੇ ਆ।
ਉਹ ਮੈਂ ਚਾਹ ਨਹੀਂ ਪੀਣੀ, ਮੈਨੂੰ ਇਹ ਦੱਸ ਕੋਈ ਮੋਤਵਾਰ ਬੰਦਾ ਹੈ ਨਹੀਂ ਇੱਥੇ?
ਮੋਤਬਾਰ ਨੂੰ ਆਪਾਂ ਇੱਥੇ ਪੰਚਾਇਤ ਲੜਨ ਲੱਗੇ ਆ, ਸਰਪੰਚੀ ਲੜਨ ਆ?
ਉਹ ਭਰਾਵਾ, ਕੋਈ ਮੋਤਵਾਰ ਜਿੱਦਾਂ ਮੁਨਸ਼ੀ ਕੋਈ।
ਉਹ ਭਰਾ, ਇੱਥੇ ਮੁੰਸ਼ੀ ਹੁੰਦਾ ਵਾ, ਮੋਤਬਾਰ ਨਹੀਂ ਹੁੰਦਾ।
ਅੱਛਾ, ਉਹਨੂੰ ਬੁਲਾ, ਮੈਂ ਰੇਟ ਪਤਾ ਕਰਾਂ, ਮੈਂ ਇੱਟ ਖੜਨੀ ਆ।
ਕਿੰਨੀ ਕੁ ਖੜਨੀ ਵੈਸੇ?
ਤੈਨੂੰ ਜ਼ਿਆਦਾ ਦੱਸਣਾ ਜ਼ਰੂਰੀ ਆ?
ਮੈਡਮ ਜੀ, ਇੱਕ ਉਹ ਆਇਆ ਜੇ ਬੁੱਲਰ ਜਿਹਾ, ਐਵੇਂ ਸਿਰ ਖਾਈ ਜਾਣ ਡਿਆ।
ਹਾਂ, ਕੌਣ? ਨੀਂਦ 'ਚ ਤੇ ਨਹੀਂ ਗੱਲਾਂ ਕਰਨ ਡਿਆ?
ਮੈਡਮ ਜੀ, ਤੁਸੀਂ ਵੀ ਮੈਨੂੰ ਗਲਤ ਸਮਝੀ ਜਾਂਦੇ ਜੇ। ਮੈਂ ਤੇ ਤੁਹਾਨੂੰ ਸਗੋਂ ਦੱਸਿਆ ਵੀ ਕਸਟਮਰ ਆਇਆ ਵਾ ਤੇ ਤੁਸੀਂ ਮੈਨੂੰ ਕਹੀ ਜਾਂਦੇ ਮੈਂ ਨੀਂਦ 'ਚ ਗੱਲਾਂ ਕਰਨ ਡਿਆ ਵਾ।
ਹਾਂ, ਕੌਣ ਆਇਆ ਵਾ? ਤੂੰ ਤੇ ਮਾਮਾ ਸਾਡੇ ਗਾਹਕ ਭਜਾ ਦੇਣੇ ਏਦਾਂ ਦੇ। ਤਮੀਜ਼ ਨਾਲ ਬੋਲੀਦਾ ਹੁੰਦਾ ਉਹਨਾਂ ਨਾਲ, ਆਪਣੀ ਰਿਸਪੈਕਟ ਕਰੀਦੀ ਹੁੰਦੀ ਆ।
ਮੈਡਮ ਜੀ, ਉਹ ਤਾਂ ਮੇਰਾ ਸਿਰ ਖਾਈ ਜਾਂਦਾ, ਮੈਂ ਕੀ ਕਰਾਂ?
ਚੱਲ ਯਾਰ, ਮੈਂ ਤੇ ਨਾਲ ਚੱਲਦਾ, ਤੈਨੂੰ ਕਿਸੇ ਨੇ ਗਾਈਡ ਕਰਨਾ ਵੀ ਨਹੀਂ ਆਉਂਦਾ। ਚੱਲ, ਕੌਣ ਆ ਦੱਸ ਮੈਨੂੰ।
ਉਹ ਆ ਵੀ ਆ ਗਿਆ ਕਿੰਗੜਾ ਆ। ਆਹ ਭਾਜੀ ਕੌਣ ਚੁੱਕੀ ਲਿਆਉਣਾ ਨਾਲ?
ਯਾਰ ਤੈਨੂੰ ਭਾਜੀ ਦਿਖਣ ਦੇ, ਇਹ ਸਾਡੀ ਮੈਡਮ ਆ।
ਹੋ।
ਸਾਰਾ ਭੱਠਾ ਇਹਨਾਂ ਦੇ ਸਿਰ ਤੇ ਚੱਲਣ ਦਾ, ਤੂੰ ਸਾਨੂੰ ਜੱਬੀਆਂ ਮਾਰਨ ਆ ਗਿਆ ਇੱਥੇ।
ਹੋ, ਸਤਿ ਸ਼੍ਰੀ ਅਕਾਲ ਮੈਡਮ। ਅਹ ਮੈਡਮ ਜੀ, ਬੰਦੇ ਨੂੰ ਤੁਹਾਡੇ ਨੂੰ ਤਾਂ ਅਕਲ ਹੀ ਨਹੀਂ ਬੋਲਣ ਦੀ। ਉਹ ਮੇਰਾ ਮਤਲਬ ਕਿ ਬੰਦੇ ਨੂੰ ਅਕਲ ਹੀ ਨਹੀਂ ਬੋਲਣ ਦੀ।
ਯਾਰ ਤੂੰ ਤੇ ਭਰਾ ਲਾਈ ਜਾਂਦਾ ਇੱਕੋ ਵਾਰੀ।
ਉਹ ਭਰਾਵਾ, ਮੈਂ ਤੇਰਾ ਕੀ ਲਾਤਾ? ਸ਼ਰਟ ਤਾਂ ਤੂੰ ਪਹਿਲਾਂ ਲਾ ਕੇ ਆਇਆ। ਅਮ,
ਉਹ ਬਾਹ ਕਰ ਭਰਾ, ਤੂੰ ਤੇ ਸਾਡੀ ਸਿਰ ਖਾਣਾ ਹੀ ਲਾਤਾ ਵਾ।
ਉਹ ਤੇਰੇ ਨਾਲ ਗੱਲ ਹੀ ਨਹੀਂ ਕਰਨੀ ਮੈਂ ਭਾਜੀ ਨਾਲ, ਉਹ ਮੇਰਾ ਮਤਲਬ ਮੈਂ ਮੈਡਮ ਨਾਲ ਗੱਲ ਕਰਦਾ।
ਯਾਰ
ਉਹ ਮੈਡਮ ਜੀ, ਮੈਂ ਕਿਹਾ ਰੋੜੇ ਕਿੱਦਾਂ ਲਾਏ ਜੇ?
ਆ ਭਾਜੀ, ਤੁਹਾਡੇ ਸਾਹਮਣੇ ਲਾਇਆ, ਵੇਖੋ ਵਿੰਗੇ ਟੇਢੇ ਪਏ ਜੀ, ਵੇਖ।
ਉਹ ਯਾਰ, ਮੇਰਾ ਮਤਲਬ ਰੇਟ ਕਿੱਦਾਂ ਲਾਇਆ ਤੁਸੀਂ?
ਯਾਰ ਤੁਸੀਂ ਦੱਸੋ ਤਾਂ ਸਹੀ, ਖੜਨੇ ਕਿਹਦੇ ਤੇ ਆ?
ਖੜਾਂਗੇ ਕਿਸੇ ਤੇ, ਤੁਸੀਂ ਦੱਸੋ ਸੇ ਰੇਟ ਕੀ ਆ?
ਸਿਰ ਤੇ ਰੱਖ ਕੇ ਲੈ ਜਾਣੇ, ਟਰਾਲੀ ਰੇੜੇ ਦੇ ਹਿਸਾਬ ਦਾ ਹੁੰਦੇ ਭਰਾ।
ਰੇੜੇ ਜਿਹੜਾ ਟਰਾਲੀ ਦੇ ਹਿਸਾਬ ਨਾਲ ਹੁੰਦੇ ਆ?
ਹਾਂ,
ਮੰਨ ਲਾ ਜੇ ਮੈਂ ਟਰਾਲੀ ਲੈਣੀ ਹੋਵੇ ਤੇ ਪੈਂਦੀ ਹੋਊਗੀ ਕੋਈ ਚਾਰ ਪੰਜ ਕੇ ਵੱਧ?
ਪੁੱਛ ਲਓ ਤੁਹਾਡੇ ਸਾਹਮਣੇ ਜੀ ਮੈਡਮ।
ਹਾਂਜੀ ਮੈਡਮ ਜੀ, ਕਿੰਨਾ, ਚਾਰ ਕੁ ਹਜ਼ਾਰ ਦੀ ਕਿ ਪੰਜ ਜੀ?
ਭਾਜੀ ਪੰਜ ਛੇ ਹਜ਼ਾਰ ਦੀ ਪੈ ਜੂਗੀ ਤੁਹਾਨੂੰ ਟਰਾਲੀ।
ਅੱਛਾ, ਤੇ ਆਪਣਾ ਰੇੜੇ ਤੇ ਖੜਨੇ ਹੋਣ ਤੇ?
ਭਾਜੀ ਆਹ ਸੋਲਾਂ ਕੁ ਸੌ, ਚੌਦਾਂ ਸੌ ਇੰਨਾ ਪੈ ਜੂਗਾ ਤੁਹਾਨੂੰ।
ਕੰਮ ਮਹਿੰਗਾ ਲੱਗਣ ਡਿਆ। ਚਲੋ ਕੋਈ ਗੱਲ ਨਹੀਂ, ਬਾਕੀ ਦੱਸ ਦਾਂਗੇ ਤੁਹਾਨੂੰ। ਤੇ ਉਹ ਆਪਣਾ ਇੱਟ ਦਾ ਕੀ ਰੇਟ ਆ?
ਇੱਟ ਦਾ ਵੀ ਭਰਾ ਉਹਨਾਂ ਨੂੰ ਪੁੱਛ, ਤੂੰ ਤੇ ਮੈਨੂੰ ਪੁੱਛੀ ਜਾਣ। ਮੈਂ ਮੈਡਮ ਨੂੰ ਕਾਹਦੇ ਵਾਸਤੇ ਲਿਆਂਦਾ ਵਾ?
ਮੈਡਮ ਜੀ ਦੱਸਿਓ, ਇਹਨੂੰ ਹੀ ਦੱਸ ਦਿਓ ਤੁਸੀਂ, ਨਾਲੇ ਇਹਨੂੰ ਵੀ ਪਤਾ ਲੱਗ ਜੂਗਾ।
ਨਹੀਂ, ਤੁਸੀਂ ਆਪਸ 'ਚ ਹੀ ਗੱਲ ਕਰੋ।
ਦੱਸੋ ਮੈਡਮ ਜੀ, ਇੱਟ ਦਾ ਕੀ ਰੇਟ ਆ?
ਰੇਟ ਦਾ ਭਾਜੀ ਛੇ ਸੱਤ ਹਜ਼ਾਰ ਰੁਪਏ ਹੋਣਾ ਹੀ ਆ। ਕਿਹੜੀ ਚਾਹੀਦੀ?
ਅੱਛਾ, ਹਜ਼ਾਰ ਇੱਟ ਮਤਲਬ ਸੱਤ ਹਜ਼ਾਰ ਨੂੰ।
ਹਾਂਜੀ, ਕਿਹੜੀ ਚਾਹੀਦੀ? ਅੱਬਲ, ਦੋਮ, ਕਿੰਗੜ, ਕਿਹੜੀ ਚਾਹੀਦੀ?
ਮੈਨੂੰ ਤਾਂ ਕਿੰਗਰ ਚਾਹੀਦੀ ਇਹਦੇ ਵਰਗੀ।
ਯਾਰ ਭਰਾ, ਤੂੰ ਮੈਡਮ ਸਾਹਮਣੇ ਬੇਇੱਜ਼ਤੀ ਕਰੀ ਜਾਣ ਸਾਡੀ।
ਚੱਲ ਫਿਰ ਸੈਂਪਲ ਹੀ ਚੈੱਕ ਕਰਾ ਦਿਓ।
ਭਾਜੀ ਸੈਂਪਲ ਖਲੋਤਾ ਜੇ, ਵੇਖ ਲਓ।
ਯਾਨੀ ਕਿ ਇਹਦੇ ਵਰਗੀ ਹੋਵੇ, ਮੈਡਮ ਵੀ ਕਹੀ ਜਾਂਦੀ। ਇਹਦਾ ਮਤਲਬ ਕਿ ਤੇਰੇ ਵਰਗਾ ਹੀ ਹੈ ਸੈਂਪਲ। ਅੱਛਾ ਠੀਕ ਹੈ, ਬਹੱਤਰ ਸੌ ਨੂੰ ਉਹ ਹੋ ਗਈ।
ਯਾਰ ਭਰਾ, ਤੂੰ ਸਾਡੀ ਬੇਇੱਜ਼ਤੀ ਕਰੀ ਜਾਣ, ਆਪਾਂ ਤੇਰੀਆਂ ਗੱਲਾਂ ਸੁਣਨ ਨਾਲ ਥੋੜੀ ਆਏ ਆ।
ਉਹ ਮੈਡਮ ਜੀ ਫਿਰ ਆਹ ਰੋੜੀ ਕਿੱਦਾਂ ਵਾ? ਰੋੜੀ ਵੀ ਚਾਹੀਦੀ ਹੁੰਦੀ ਆ ਨਾ ਨੀਹਾਂ ਨੂੰਹਾਂ ਚ ਪਾਉਣ ਲਈ।
ਯਾਰ ਤੈਨੂੰ ਅੱਗੇ ਦੱਸ ਤੇ ਦਿੱਤੀ ਆ, ਇਹਨਾਂ ਦਾ ਮੈਨੂੰ ਚੇਤਾ ਭੁੱਲ ਗਿਆ ਵਾ।
ਰੋੜੀ ਦਾ ਤੇ ਤੂੰ ਰੇਟ ਹੀ ਨਹੀਂ ਦੱਸਿਆ, ਚੇਤਾ ਭੁੱਲ ਗਿਆ।
ਉਹ
ਮੈਡਮ ਜੀ ਤੁਸੀਂ ਦੱਸੋ ਰੋੜੀ ਦਾ ਕੀ ਰੇਟ ਜੇ? ਹਿਸਾਬ ਨਾਲ ਹੀ ਲਾ ਦਿਓ, ਕੋਈ ਗੱਲ ਨਹੀਂ।
ਯਾਰ ਤੂੰ ਲੈਣੀ ਕਿਹੜੀ ਇਹ ਦੱਸ ਦੇ ਸਾਨੂੰ ਭਰਾ, ਆਪਾਂ ਤੈਨੂੰ ਉੱਥੇ ਬ- ਬਹਿ ਕੇ ਰਮਾਨ ਨਾਲ ਤੈਨੂੰ ਦੱਸ ਦਿੰਨੇ ਵੀ ਆਹ ਚੀਜ਼ ਇੰਨੇ ਦੀ ਆ।
ਅੱਛਾ, ਤੇ ਜੇ ਆਪਾਂ ਇਕੱਲੇ ਰੋੜੇ ਲੈਣੇ ਹੋਣ, ਉਹਨਾਂ ਨਾਲ ਨੀਂਹ ਨਿਕਲ ਜੂਗੀ ਸਾਰੀ? ਇਹ ਮਤਲਬ ਮੰਨ ਲਓ ਮੈਂ ਇਕੱਲੇ ਰੋੜੇ ਹੀ ਲੈਣੇ ਹੋਣ ਤੇ ਦੋ ਚਾਰ ਟਰਾਲੀਆਂ।
ਨਹੀਂ, ਕੀ ਬਣਾਉਣਾ ਕੀ ਤੁਸੀਂ?
ਬਣਾਉਣਾ ਮੈਂ ਕੋਠੀ ਪਾਉਣੀ ਆ ਦੋ ਮੰਜ਼ਲੀ।
ਅੱਛਾ, ਕੋਠੀ ਪਾਉਣੀ, ਮੈਨੂੰ ਲੱਗਾ ਨੀਂਹ ਪੱਥਰ ਰੱਖਣਾ ਖੇਲੇ ਕੇ।
ਉਹ ਨਹੀਂ ਨਹੀਂ ਨਹੀਂ, ਪੱਥਰ ਕਿਉਂ, ਬਾਕੀ ਹੈਗਾ ਵਾ ਸਮਾਨ। ਮੈਂ ਕਿਹਾ ਇਕੱਲੇ ਰੋੜੇ ਲੈ ਜੰਨੇ ਆ।
ਚੱਲ ਕੋਈ ਨੀ ਭਰਾ, ਤੂੰ ਦੱਸ ਦੇ ਸਾਨੂੰ ਕਿੰਨੇ ਚਾਹੀਦੇ ਆ ਤੇ ਐਡਰੈਸ ਦੇ ਦੇ ਭਰਾ ਆਪਣਾ, ਆਪਾਂ ਤੈਨੂੰ ਉੱਥੇ ਪਹੁੰਚਾ ਦਿੰਨੇ ਆ।
ਏਦਾਂ ਕਰਦੇ ਆ, ਰੋੜੇ ਚਾਰ ਪੰਜ ਟਰਾਲੀਆਂ ਰੋੜਿਆਂ ਦੀਆਂ ਹੋ ਗਈਆਂ, ਦੋ ਮਿੰਟ ਲੈ ਜਾਂਦੇ ਆ। ਦੂਮ ਕਿੱਦਾਂ ਭਾ?
ਦੋ ਦੱਸਿਓ ਮੈਡਮ ਜੀ।
ਭਾਜੀ ਦੋਮ ਤਾਂ ਤੁਸੀਂ ਲੈਣੀ ਕਿਹੜੀ, ਕਿਹੜੀ ਸਿਰ 'ਚ ਮਰਾਉਣੀ ਆ ਦੱਸੋ।
ਉਹ ਮੈਂ ਸਿਰ ਚ ਇੱਟਾਂ ਥੋੜੀ ਮਰਵਾਉਣ ਆਇਆ ਵਾਂ, ਮੈਂ ਤਾਂ ਰੇਟ ਪੁੱਛਣ ਆਇਆ ਜੇ। ਮੈਂ ਵੀ ਚੱਲ ਲੈ ਜਾਂਗੇ ਬਾਅਦ ਵਿੱਚ।
ਮੇਰੇ ਹਿਸਾਬ ਨਾਲ ਅੱਜ ਤੂੰ ਸਿਰ ਚੀਟਾ ਮਰਾ ਕੇ ਹੀ ਜਾਣੀ ਆ ਭਾ, ਏਦਾਂ ਨੀ ਤੂੰ ਮੁੜਦਾ।
ਭਰਾ ਮੇਰੇ ਕੋਲ ਕੀ ਗਲਤੀ ਹੋ ਗਈ ਜੀ? ਤੁਹਾਡਾ ਕਸਟਮਰ ਆ, ਇੱਜ਼ਤ ਕਰੋ।
ਇੱਜ਼ਤ ਯਾਰ ਅੱਗੇ ਤੂੰ ਸਵੇਰ ਦੀ ਅੱਗੇ ਬੜੀ ਲਾਤੀ, ਦਿਨ ਤੂੰ ਅੱਧਾ ਲੰਘਾਤਾ ਇੱਥੇ ਗੱਲਾਂ ਕਰਦੇ ਕਰਦੇ। ਭਰਾ ਸਾਨੂੰ ਦੱਸ ਦੇ, ਹੱਥ ਜੋੜਦਾ ਤੇਰੇ ਗਾੜੀ, ਕਿਹੜੀ ਚਾਹੀਦੀ ਤੈਨੂੰ?
ਉਹ ਹੱਥ ਨਾ ਜੋੜ, ਮੈਨੂੰ ਪਤਾ ਤੈਨੂੰ ਚਾਹ ਦਾ ਅਮਲ ਹੋਣਾ ਵਾ, ਤੈਨੂੰ ਠੰਡ ਲੱਗਣ ਡਈ ਆ। ਮੈਡਮ ਜੀ ਨੂੰ ਚਾਹ ਪਿਓ।
ਭਰਾ ਤੂੰ ਦੱਸ ਦੇ ਸਾਨੂੰ ਕਿਹੜੀ ਚਾਹੀਦੀ, ਆਪਾਂ ਤੈਨੂੰ ਭਰਾ ਉਹੀ ਦੇ ਦਿੰਨੇ ਆ।
ਅੱਛਾ,
ਮੈਡਮ ਜੀ ਵੇਖ ਲਓ, ਫੇਰ ਤੁਸੀਂ ਕਹਿੰਦੇ ਵੀ ਸਾਡੇ ਕਸਟਮਰ ਭਜਾ ਦਿੰਦਾ ਵਾ, ਤੁਹਾਡੇ ਸਾਹਮਣੇ ਹੀ ਜੇ ਹੁਣ।
ਇਹਦਾ ਮਤਲਬ ਵੀ ਮੈਡਮ ਜੀ ਫਿਰ ਤੁਹਾਡੇ ਕਸਟਮਰ ਬਾਹਰੋਂ ਬਾਹਰ ਹੀ ਕੱਢ ਦਿੰਦਾ ਹੋਣਾ ਆ। ਤਾਂ ਸ਼ੁਕਰ ਆ ਕਿ ਇਹਨੇ ਤੁਹਾਡੇ ਨਾਲ ਮੈਨੂੰ ਮਿਲਾ ਦਿੱਤਾ। ਕੰਮ ਮੈਨੂੰ ਇਦਾਂ ਦਾ ਹੀ ਲੱਗਦਾ ਇਹਦਾ ਤਾਂ ਸ਼ਕਲੋਂ ਹੀ ਚਵਲ ਜਿਹਾ ਲੱਗਣ ਡਿਆ ਜੀ। ਮੈਡਮ ਜੀ ਮੈਨੂੰ ਲੱਗਦਾ ਤੁਸੀਂ ਇੱਟਾਂ ਉੱਟਾਂ ਇਹਦੇ ਕੋਲ ਬਚਾ ਕੇ ਰੱਖਿਆ ਕਰੋ।
ਉਹ ਮੇਰੀ ਗੱਲ ਸੁਣ, ਮੂੰਹ ਕਿੰਨੀ ਵਾਰੀ ਧੋਤਾ ਈ?
ਯਾਰ ਤੂੰ ਬੇਇੱਜ਼ਤੀ ਕਰੀ ਜਾਣਾ, ਇਹੀ ਇੱਟਾਂ ਮੇਰੇ ਹਿਸਾਬ ਨਾਲ ਮੈਂ ਤੇਰੇ ਸਿਰ 'ਚ ਮਾਰ ਦੇਣੀਆਂ ਵਾ।
ਵਿਖਾ ਮੂੰਹ ਆਪਣਾ, ਉਹ ਰੋੜੇ ਵਰਗਾ ਪੂਰਾ ਹੀ। ਦਿਖਾਵਾਂ ਕਿਹੜਾ ਰੋੜਾ ਈ? ਆ ਵੇ ਲਾ ਖਿੰਗੜ ਆ।
ਯਾਰ ਆਹੀ ਤੂੰ ਮੇਰੇ ਹਿਸਾਬ ਨਾਲ ਸਿਰ 'ਚ ਖਾ ਲੈਣਾ ਵਾ। ਮੰਮਾ ਤੂੰ ਤੇ ਸ਼ੈਤਾਨੀਆਂ ਕਰਨਾ ਆ ਇੱਥੇ।
ਉਹ ਤੇਰੇ ਮੂੰਹ ਨਾਲ ਵੇਖਣ ਡਿਆ, ਸੇਫ ਰਲਦੀ ਆ।
ਸ਼ੇਪ ਤੇ ਤੇਰੀ ਵੀ ਲੜਦੀ ਫਿਰ ਉਹਦੇ ਨਾਲ। ਤੂੰ ਫੇਰ ਬੇਇੱਜ਼ਤੀ ਕਰੀ ਜਾਂਦਾ ਵਾ।
ਨਾ ਬੇਇੱਜ਼ਤੀ ਵਾਲੀ ਕਿਹੜੀ ਗੱਲ, ਮੈਂ ਪੁੱਛਿਆ ਵੀ ਮੂੰਹ ਧੋਤਾ ਸੀ ਅੱਜ?
ਭਰਾ ਨਹਾ ਕੇ ਆਇਆ ਸੀ ਮੈਂ।
ਮੂੰਹ ਫੇਰ ਰਹਿ ਗਿਆ ਈ, ਉਹ ਗਿੱਦ ਲੱਗਣ ਡਈ ਅੱਖਾਂ ਤੇ ਆਵੇ, ਉਹ ਲੱਭਣ ਡਈ ਗਿੱਡ ਆ। ਮੈਡਮ ਨੂੰ ਦਿਖਾ ਆਪਣਾ ਮੂੰਹ।
ਲੱਗੀ ਜੀ ਮੈਡਮ ਜੀ।
ਮੈਡਮ
ਦੱਸ ਹੁਣ ਮੈਡਮ ਨਹੀਂ ਬੋਲੀ ਭਰਾ।
ਉਹ ਮੈਡਮ ਤਾਂ ਨਹੀਂ ਬੋਲੀ ਕਿ ਮੇਰਾ ਬੰਦਾ ਨਾ ਭਾਜੇ।
ਬਸ ਕਰ, ਬਸ ਕਰ। ਤੇ ਤੂੰ ਮੈਡਮ ਦਾ ਬੰਦਾ ਜ਼ਰੂਰੀ ਭਜਾਉਣਾ ਵਾ?
ਉਹ ਨਹੀਂ ਨਹੀਂ, ਮੈਂ ਨਹੀਂ ਭਜਾਉਂਦਾ ਭਰਾ, ਮੈਂ ਤੁਹਾਡੇ ਕੰਮ 'ਚ ਮੈਂ ਤਾਂ ਸਿਰਫ ਇੱਕ ਕਸਟਮਰ ਆ, ਕਸਟਮਰ ਦੀ ਇੱਜ਼ਤ ਕਰਿਆ ਕਰੋ।
ਚਲੋ ਉਸਤਾਦ ਜੀ ਦੱਸੋ ਕਿਹੜੀ ਚਾਹੀਦੀ? ਤੇਰੇ ਵਰਗੇ ਹੋ ਗਏ ਭਰਾ ਸਾਰੇ, ਨਹਾ ਕੇ ਆਇਆ ਸੀ ਮੈਂ ਸਵੇਰੇ।
ਆ ਤੇ ਮੇਰੇ ਵਰਗੇ, ਮੇਰੇ ਵਾਂਗੂ ਨਹਾ ਕੇ ਆਇਆ ਵਾਂ?
ਆਹੋ।
ਮੈਨੂੰ ਨਹੀਂ ਲੱਗਦਾ ਕਿ ਤੂੰ ਮੇਰੇ ਵਾਂਗੂ ਨਹਾ ਕੇ ਆਇਆ ਹੋਵੇਂਗਾ।
ਤੂੰ ਤੇ ਜਾ ਭਰਾ, ਤੇਰੇ ਨਾਲ ਤੇ ਮੱਥਾ ਲਾਉਣਾ ਹੀ ਪਊ।
ਅੱਛਾ ਮੇਰੀ ਗੱਲ ਸੁਣ, ਆ ਫਿਰ ਟਰਾਲੀ ਮੈਂ ਲੈ ਕੇ ਆਉਣਾ ਵਾ ਤੇ ਲੈ ਜਾਨਾ ਫਿਰ।
ਹੂੰ। ਭਰਾ ਤੇ ਇੰਨੀ ਸਾਡੀ ਸਿਰ ਖਪਾਈ ਕੀਤੀ ਤੇ ਟਰਾਲੀ ਤੈਨੂੰ ਆਪਾਂ ਇੱਥੋਂ ਦਵਾ ਦਿੰਨੇ ਆ।
ਕਿਰਾਇਆ ਕਿੰਨਾ?
ਦੱਸੋ ਮੈਡਮ ਜੀ।
ਕਿਰਾਇਆ ਕਿੰਨਾ ਟਰਾਲੀ ਦਾ? ਵਿੱਚ ਹੀ ਸਾਰਾ ਕੁਝ ਕਿ ਜਾਂ ਪਹੁੰਚ ਪਹੁੰਚ ਕਿੰਨੀ ਦਿੰਦੇ ਜੀ?
ਪਹੁੰਚ ਤੇ ਤੁਹਾਡੀ ਲੱਗ ਹੀ ਜਾਣੀ ਜੇ ਕੋਈ ਸਾਢੇ ਕੁ ਛੇ ਸੌ ਲੱਗ ਹੀ ਜਾਊਗਾ ਇੱਕ ਕੁ ਕਿਲੋਮੀਟਰ ਦਾ।
ਮਤਲਬ ਮੈਂ ਟਰਾਲੀ ਵਿੱਚ ਰੋੜੇ ਖੜਨੇ ਆ ਸਾਰੇ ਗਿਣਤੀ ਦੇ ਵੀਹ, ਤੇ ਆਹਦੇ ਦੀ ਪਹੁੰਚ ਕਿੰਨੀ ਲਓਗੇ?
ਵੀਹ ਭਰਾ ਵੀਹ ਰੋੜੇ ਲੈਣ ਆਇਆ ਮੈਂ, ਪੰਦਰਾਂ ਆਪਾਂ ਤੇਰੇ ਸਿਰ 'ਚ ਮਾਰ ਦੇਣੇ ਮੇਰੇ ਹਿਸਾਬ ਨਾਲ। ਤੂੰ ਅੱਜ ਰੰਗ ਕੇ ਜਾਣਾ ਈ ਆ।
ਪੰਦਰਾਂ ਦਸ ਯਾਰ, ਇਹ ਕਿੱਦਾਂ ਦੀ ਗੱਲ ਕੀਤੀ ਯਾਰ? ਤੁਹਾਨੂੰ ਕਸ
ਸ਼ੁਕਰ ਕਰ ਅੱਜ ਸਾਡਾ ਦੂਜਾ ਬੰਦਾ ਨਹੀਂ ਆਇਆ।
ਯਾਰ ਤੁਹਾਨੂੰ ਕਸਟਮਰ ਨਾਲ ਬੋਲਣਾ ਹੀ ਨਹੀਂ ਆਉਂਦਾ। ਮੈਡਮ ਜੀ ਇਹਨੂੰ ਸਮਝਾਓ ਕੁਛ। ਮੇਰੀ ਮਰਜ਼ੀ ਆ, ਮੈਂ ਵੀਹ ਖੜਾ, ਮੈਂ ਪੰਜੀ ਖੜਾ, ਮੈਂ ਦੋ ਹਜ਼ਾਰ ਖੜਾ।
ਫੇਰ ਭਰਾ
ਵੀਹਾਂ ਰੋੜਿਆਂ ਬਦਲੇ ਤੂੰ ਮੈਨੂੰ ਟਰਾਲੀ ਦੇਣ ਡਿਆ, ਉਨੀ ਤੂੰ ਪਹੁੰਚ ਦੱਸਤੀ ਆ, ਉਹਨੇ ਮੈਂ ਰੋੜੇ ਨਹੀਂ ਖੜਨੇ ਉਹਨੇ ਦੇ।
ਤੇ ਤੂੰ ਸਾਡੇ ਕੋਲ ਤਾਂ ਇਸ ਤਰ੍ਹਾਂ ਪੁੱਛਣ ਰੇੜੇ ਪੁੱਛਣ, ਟਰਾਲੀਆਂ ਪੁੱਛਣ ਮੈਂ।
ਉਹ ਜਾ ਭਰਾ, ਅਸੀਂ ਨਹੀਂ ਖੜਨੇ।
ਉਹ ਚੱਲਾਂ ਕਿੱਥੇ ਭਰਾ, ਲੈ ਤੇ ਆ ਹੁਣ ਵੀਹ ਲੈ ਆ ਭਲੇ।
ਉਹ ਮੈਂ ਸਾਈਕਲ ਲੈ ਕੇ ਆਉਣਾ ਵਾ।
ਤਿੰਨ ਘੰਟੇ ਬਰਬਾਦ ਕਰਾ ਤੇ ਸਾਡੇ।
有人。